ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਜਿਵੇਂ ਕਿ ਆਪਣੇ ਕਣਕਾਂ ਦੀਆਂ ਫਸਲਾਂ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੀਆਂ ਨੇ ਜੀ। ਵਾਢੀ ਦੇ ਲਗਭਗ ਕੰਮ ਇੱਕ ਅੱਧੇ ਦਿਨ ਦੇ ਵਿੱਚ ਸਟਾਰਟ ਹੀ ਹੋ ਜਾਣੇ ਨੇ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ ਜੀ, ਆਪਾਂ ਬਹੁਤ ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ ਤੁਹਾਨੂੰ। ਜਾਣਕਾਰੀ ਹੈ ਜੀ, ਜਿਵੇਂ ਕਿ ਆਪਣੇ ਸਰਕਾਰਾਂ ਨੇ ਆਪਾਂ ਨੂੰ ਫਾਈਬਰ ਗ੍ਰੇਟ ਗੱਡੀਆਂ ਦਿੱਤੀਆਂ ਹੋਈਆਂ ਨੇ, ਜੋ ਕਿ ਪਾਣੀ ਵਾਲੀਆਂ ਗੱਡੀਆਂ ਨੇ ਜੀ। ਬਹੁਤ ਚੰਗੀ ਗੱਲ ਹੈ। ਕਈ ਵਾਰ ਪਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਜਿਵੇਂ ਕਿ ਆਪਾਂ ਨੂੰ ਗੱਡੀਆਂ ਦੀ ਉਹਨਾਂ ਦੀ ਸਹੂਲਤ ਮਿਲਦੀ ਹੈ, ਬਹੁਤ ਚੰਗੀ ਗੱਲ ਹੈ। ਇਸੇ ਤਰ੍ਹਾਂ ਆਪਾਂ ਫਾਈਬਰ ਗ੍ਰੇਟ ਗੱਡੀਆਂ ਬਿਲਕੁਲ ਫਰੀ ਦੇ ਵਿੱਚ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ, ਜੋ ਕਿ 1 ਰੁਪਈਆ ਵੀ ਆਪਣਾ ਖਰਚਾ ਨਹੀਂ ਆਉਣ ਵਾਲਾ, ਜੋ ਕਿ ਹਰ ਇੱਕ ਜ਼ਿਮੀਂਦਾਰ ਤਿਆਰ ਕਰ ਸਕਦਾ ਹੈ, ਕੋਈ ਖਰਚ ਨਹੀਂ ਆਉਣ ਵਾਲਾ। ਵੀਡੀਓ ਨੂੰ ਇੰਨੀ ਜ਼ਿਆਦਾ ਸ਼ੇਅਰ ਕਰਿਓ, ਕਿਉਂਕਿ ਕੰਮ ਦੀ ਵੀਡੀਓ ਹੈ। ਇਹ ਵੀ ਫਰਜ਼ ਬਣਦਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਕਿਸਾਨ ਤੱਕ ਪਹੁੰਚਾਓ। ਅੱਗੇ ਦੱਸਦੇ ਹਾਂ ਤੁਹਾਨੂੰ ਕਿਵੇਂ ਫਾਈਬਰ ਗ੍ਰੇਟ ਗੱਡੀਆਂ ਆਪਾਂ ਬਿਲਕੁਲ ਫਰੀ ਦੇ ਵਿੱਚ ਤਿਆਰ ਕਰ ਸਕਦੇ ਹਾਂ ਜੀ। ਹਾਂਜੀ ਦੋਸਤੋ, ਇਹ ਜੋ ਤੁਹਾਨੂੰ ਸਾਹਮਣੇ ਟਰੈਕਟਰ ਦਿਖ ਰਿਹਾ ਹੈ ਜੀ, ਇਸ ਬਾਈ ਦਾ ਨਾਮ ਹੈ ਜੀ ਚਮਕੌਰ ਸਿੰਘ, ਆਪਣੇ ਪਿੰਡ ਦੇ ਕਿਸਾਨ ਨੇ ਜੀ। ਇੱਕ ਦੂਸਰਾ ਬਾਈ ਹੈ ਜੀ, ਉਸ ਦਾ ਨਾਮ ਹੈ ਗੋਰਾ ਸਿੰਘ। ਤੁਹਾਨੂੰ ਸਮਝ ਵੀਡੀਓ ਦੇਖ ਕੇ ਆਈ ਗਈ ਹੋਣੀ ਜੀ, ਜੋ ਕਿ ਆਪਾਂ ਫਾਈਬਰ ਗ੍ਰੇਟ ਗੱਡੀਆਂ ਦੀ ਗੱਲ ਕਰਦੇ ਸੀਗੇ, ਜੋ ਕਿ ਆਪਣੇ ਵੀ ਜ਼ਿਮੀਂਦਾਰਾਂ ਦੇ ਹਰ ਇੱਕ ਦੇ ਕੋਲ ਆਪਣੇ ਸਪਰੇਅ ਵਾਲੀਆਂ ਟੈਂਕੀਆਂ ਲਗਭਗ ਹੁੰਦੀਆਂ ਹੀ ਨੇ ਜੀ। ਹਾਂ, ਉਹਨਾਂ ਨੂੰ ਬੇਨਤੀ ਹੈ ਜੀ, ਸਪਰੇਅ ਵਾਲੀਆਂ ਟੈਂਕੀਆਂ ਨੂੰ ਪਾਣੀ ਦੀਆਂ ਭਰ ਕੇ ਖੜ੍ਹਾਓ ਜੀ। ਇਹ ਬਾਈਆਂ ਨੇ ਵੀ ਇਸ ਤਰ੍ਹਾਂ ਹੀ ਕਰਿਆ ਜੀ, ਪਾਣੀ ਦੀਆਂ ਭਰ ਕੇ ਲਿਆਏ ਨੇ ਆਪਣੇ ਸੂਏ ਤੋਂ ਲਾ ਲਓ। ਅਤੇ ਜੇ ਕਿਸੇ ਵੀਰ ਭੈਣ ਆਪਣੇ ਭਾਈ ਦਾ ਵੀ ਸਪਰੇਅ ਵਾਲੀ ਟੈਂਕੀ ਦਾ ਕੋਈ ਕੰਮ ਕਰਾਉਣ ਵਾਲਾ ਤਾਂ ਉਹਦਾ ਕੋਈ ਜੋੜ ਲੀਕ ਹੈ, ਕੁਛ ਵੀ ਹੈ, ਤਾਂ ਉਹਦਾ ਕੰਮ ਕਰਾ ਕੇ ਖੜ੍ਹਾਉਣ ਜੀ, ਤਾਂ ਕਿ ਆਪਾਂ ਨੂੰ ਕੋਈ ਵੀ ਦਿੱਕਤ ਆਉਣ 'ਤੇ ਤਾਂ ਜਰਕ ਦੇਣੇ ਅਗਲਾ ਵੀ ਲਾ ਲਾ ਵੀ ਪਾਣੀ ਦੀ ਕੋਈ ਦਿੱਕਤ ਨਾ ਆਵੇ, ਜਰਕ ਦੇਣੇ ਵੀ ਟਰੈਕਟਰ ਦੇ ਮਗਰ ਹੀ ਪਾਉਣਾ ਹੋਵੇ। ਜੇ ਕਿਸੇ ਕੋਲੇ ਟਰੈਕਟਰ ਫਾਲਤੂ ਹੈ ਤਾਂ ਉਹ ਵੀਰ ਨੂੰ ਬੇਨਤੀ ਹੈ, ਉਹ ਵੀਰਾਂ ਨੂੰ, ਤਾਂ ਕਿ ਹਰੇ ਚਾਰੇ ਵਾਸਤੇ ਕਈ ਵਾਰੀ ਫਾਲਤੂ ਟਰੈਕਟਰ ਹੁੰਦਾ ਤਾਂ ਵੀ ਟਰੈਕਟਰ ਦੇ ਵਿੱਚ ਹੀ ਫਿੱਟ ਕਰਕੇ ਖੜ੍ਹਾਉਣ ਦੀ ਵੀ ਕਿਰਪਾਲਤਾ ਕਰਨ ਤਾਂ ਜ਼ਿਆਦਾ ਚੰਗੀ ਗੱਲ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਜੇ ਚੰਗੀ ਲੱਗੀ ਤਾਂ।